ਜਿਹੜੇ ਸਾਲ ਨਿੱਕੂ ਦਾ ਵਿਆਹ ਸੀ, ਉਸ ਸਾਲ ਲਿਆਂਦੀ
ਅੱਜ ਬਾਈ ਆਪਣੀ ਗਾਂ ਸੂਈ ਹੈ।
ਆਈ ਨਹੀਂ।
ਆਹ ਦੇਖ ਲਓ, ਸਾਹਮਣੇ ਖੜੀ ਹੈ ਤੁਹਾਡੇ। ਇਹਦਾ ਛੋਟਾ ਭਾਈ ਆ ਗਿਆ। ਇਹ ਪਹਿਲਾਂ ਵਾਲੇ ਸੂਏ ਦੀ ਹੈਗੀ ਆ, ਐਤਕੀ ਸੂਈ ਆ ਗਾਂ। ਆ ਆ ਗਿਆ ਛੋਟਾ। ਦੇਖਦੇ ਆ ਬਾਈ ਕਿੰਨੀ ਕੁ ਬਰਕਤ ਲੈ ਕੇ ਆਉਂਦਾ ਨਾਲ। ਊਂ ਤਾਂ ਖੈਰ ਪਸ਼ੂ ਤਾਂ ਚੰਗੇ ਹੀ ਹੁੰਦੇ ਨੇ ਬਾਈ ਸਾਰੇ, ਬੰਦਾ ਹੀ ਮਾੜਾ ਹੁੰਦਾ ਗਾ, ਪਸ਼ੂ ਕੋਈ ਮਾੜਾ ਨਹੀਂ ਹੁੰਦਾ। ਨਹੀਂ, ਸਾਂਭ ਸੰਭਾਲ ਕਰਿਆ ਕਰੋ ਬਾਈ ਤੇ ਆਪਦੇ ਘਰੇ ਰੱਖੋ, ਚੰਗਾ ਦੁੱਧ ਪੀਓ, ਡੈਰੀ ਵਾਲੇ ਦੁੱਧ ਤੋਂ ਬਚੋ। ਆਹ ਦੇਖੋ ਬਾਈ,
ਬੱਚਾ ਹੈ।
ਕਰਦਾ ਹਿੰਮਤ ਖੜੇ ਹੋਣ ਦੀ, ਡਿੱਗ ਗਿਆ ਫੇਰ।
ਬੱਚਾ ਹੋਈ।
ਚੰਗੀ ਤਰ੍ਹਾਂ ਰੱਖਿਆ ਕਰੋ ਬਾਈ ਇਹਨਾਂ ਨੂੰ ਸਾਂਭ ਕੇ, ਕੱਖ ਪੱਲਾ ਵਧੀਆ ਪਾਇਆ ਕਰੋ।
ਗਿਆ ਨਹੀਂ
ਦੀਦੀ ਹਾਂ, ਕੁੜੀ ਵੀ ਦੇਖਦੀ ਤਾਂ ਦੇਖਦੀ
ਇਹੀ ਆਪਣਾ ਵਿਰਸਾ ਬਾਈ ਪੰਜਾਬ ਦਾ। ਪੰਜਾਬ ਦੇ ਲੋਕ ਬਹੁਤ ਦੂਰ ਹੋ ਗਏ ਇਹਨਾਂ ਚੀਜ਼ਾਂ ਤੋਂ।
ਇਹ ਬਾਬੂ ਕਹਿੰਦੇ ਛੋਟੇ ਜਿਹੇ ਪੁੱਛ ਮੈਂ ਕਹਿੰਦਾ।
ਕਦੋਂ ਕਹਿਣਾ ਤੈਨੂੰ?
ਆ ਫੇਰ
ਇਹਨਾਂ ਨਾਲ ਹੀ ਬਹੁਤ ਵਧੀਆ ਬਾਈ ਆਪਣਾ ਆਪਣਾ ਭਾਈਚਾਰਾ ਇਹੀ ਹੈ।
ਨਾ ਨਾ ਪਤਾ ਨਹੀਂ ਹੈ।
ਭਾਈਚਾਰਕ ਸਾਂਝ ਵਧੀ ਰਹਿੰਦੀ ਹੈ। ਕੋਈ ਲੱਸੀ ਲੈਣ ਆ ਗਿਆ, ਆਪਾਂ ਦੁੱਧ ਘਰੇ ਰੱਖੋ, ਰਿੜਕੋ।
ਦੇਖਿਆ ਨਹੀਂ ਨਹੀਂ
ਕੋਈ ਲੱਸੀ ਲੈਣ ਆਉਂਦਾ, ਭਾਈਚਾਰਕ ਸਾਂਝ ਵੱਧਦੀ ਹੈ ਇਹਦੇ ਨਾਲ।
ਮੈਂ ਤਾਂ ਗਈ ਨਹੀਂ, ਉਹ ਵੀ ਗੁਰਪਿਆਰੇ ਮੁੰਡੇ ਨੂੰ ਲੈ ਗਈ ਮੁੰਡੇ ਦਾ ਕਹਿੰਦਾ।
ਕੰਮਣ ਲੱਗ ਗਿਆ ਬਾਈ, ਪਾਲਾ ਚੜ ਗਿਆ। ਦੇਖ ਦੇਖ,
ਉਹ ਪੈਰ ਟੁੱਟੂ ਇਹ।
ਹਾਂ ਚੱਲ ਝੋਟਿਆ ਚੱਲ, ਲੱਗ ਜੂ ਪਤਾ। ਚੱਲ ਚੱਲ ਚੱਲ
ਤਿਲਕਣਾ ਤਿਲਕਣਾ
ਪੱਕੇ ਥਾਂ ਦਾ ਪੰਗਾ ਹੈ।
ਚੱਲ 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 ਚੱਲ।
ਟੁੱਟ
ਆਹਾ ਹਾ ਆਹਾ ਹਾ,
ਡਿੱਗ ਪੈ ਡਿੱਗ ਡਿੱਗ ਸਵਾਰ ਹੁੰਦੇ ਨੇ। ਸੁੱਕੀ ਹੈ ਥੋੜੀ ਹੈ।
ਕਿੰਨਾ ਸੋਹਣਾ ਬਾਈ।
ਮੈਂ ਛੋਟੇ ਨੇ ਖੜਾ ਕੇ ਦੁੱਧ ਬਣਾ ਬਾਬੂ ਕਹਿੰਦਾ ਛੋਟੇ ਨੇ ਕੁੱਤੀ ਬਣਾਈ ਸੀ, ਕਹਿੰਦਾ ਪੀਸ ਕੇ ਮਾਂ ਪਤਾ ਨਹੀਂ ਮੈਂ ਤਾਂ
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਬਾਈ ਇਹ ਓਏ, ਇਹ ਤਾਂ ਬਹੁਤ ਸੋਹਣਾ ਲੱਗਦਾ ਬਾਈ।
ਫਿਰ ਮੁੜ ਕੇ ਪੈ ਗਏ।
ਇਹਨਾਂ ਦਾ ਮੋਹ ਬਹੁਤ ਆਉਂਦਾ ਮੈਨੂੰ ਬਾਈ। ਜਦੋਂ ਇਹ ਆਉਂਦੇ ਨੇ ਨਾ, ਉਦੋਂ ਦੁੱਗਣੀ ਖੁਸ਼ੀ ਹੋ ਜਾਂਦੀ ਹੈ, ਦੁੱਗਣੀ ਖੁਸ਼ੀ। ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖੇ ਤੇ ਇਹਨਾਂ 'ਚ ਕਮਾਈ ਰੱਖੇ। ਬਾਬੇ ਦੀ ਕਿਰਪਾ ਨਾਲ ਆਪਣੀ ਆ ਮੱਝ ਵੀ ਸੂਣ ਵਾਲੀ ਹੈ।
ਮੈਂ ਸੁੱਕ ਖੜਾ ਲਿਓ ਬੁੜੀ ਲੈ ਕੇ ਤੂੜੀ
ਲੀਟਰ ਦੇ ਕਦੋਂ ਦੇ ਲੱਗ ਰਹੇ ਤਾਂ।
ਕੌਣ ਕੌਣ?
ਨਾ ਓਏ ਛੋਟੂ,
ਦੋਵੇਂ ਭਾਈ
ਹੂੰ ਖਵਾ ਕੇ ਪੈ ਗਿਆ ਉਹ ਅੰਦਰ।
ਉਹ ਕਿੱਥੇ ਦੂਆ? ਸੱਚਾ ਬਾਬੂ
ਲੈ ਲਿਆ ਪਾ ਯਾਰ ਇਹਦੇ ਗੁੜ, ਇਹਦੇ ਨਾ ਪਾ
ਇਹ ਕਿਹੜੇ ਕਾਹਨੂੰ ਪਾਈ ਜਾਣਾ?
ਚੱਟ ਲੰਗ
ਗੁੜ ਲਈ, ਇਹਦੇ ਗੁੜ ਲਾਈਏ।
ਛੋਟੇ ਬੱਠਲ ਚ ਪਾ ਲਓ।
ਗੁੜ ਗੁੜ ਸੇ ਕਿੱਥੇ?
ਨਾਲੇ ਗਾਈ ਨੂੰ ਪਾ ਦੇ ਮਾੜੇ,
ਆ ਇਹਦੇ ਮੂਹਰੇ।
ਕਿਹਦੇ ਮੂਹਰੇ ਪਏ?
ਗਾਈ ਨੂੰ ਪਾ ਦੇ ਗੁੜ ਥੋੜਾ ਜਿਹਾ।
ਕਿੱਥੇ ਪਏ ਮੂਹਰੇ? ਉਹ ਦੇਖੀ ਕਿ ਤੇ ਤਾਂ ਉਹ ਚੱਕ ਮੈਂ ਬੜਾ
ਚੰਗਾ ਮਗਰ।
ਕਿਹਦੀ ਲੇਟੀ ਪਿਉਂਤੀ ਪਈ ਆ?
ਮੈਂ ਗਾਈ ਦੀ ਭਿਉਂਤੀ ਸੀ, ਹੁਣ ਤਾਂ ਮੈਂ ਸਮਝਾ
ਤਾਂ ਮੈਂ ਇਸ ਨੂੰ ਚਾਰ ਦਿਓ।
ਉਹ ਹੀ ਚੱਕ ਲੈ ਦੋ ਤਿੰਨ ਗਲੀਆਂ ਨਾ ਤਾਂ ਇਹਨੂੰ ਮੂੰਹ ਤੇ ਲਾ ਦੇ।
ਬਹੁਤ ਵਧੀਆ ਬਾਈ, ਬਾਬਾ ਐਂ ਬਰਕਤਾਂ ਪਾਉਂਦਾ ਰਹੇ,
ਬੱਚੇ ਲਿਆਉਂਦਾ।
ਕਟਰੂ ਬਛਰੂ ਆਉਂਦੇ ਰਹਿਣ ਤੇ ਸਾਡਾ ਜੀਅ ਲੱਗਿਆ ਰਹਿੰਦਾ ਬਾਈ ਇਹਨਾਂ ਨਾਲ। ਕੰਮ ਕਰਦੇ ਆ ਵਧੀਆ ਸ਼ੌਂਕ ਨਾਲ ਬਾਈ। ਆਪਣੇ ਬਾਈ ਨੌਜਵਾਨ ਪੀੜ੍ਹੀ ਇਹ ਕੰਮਾਂ ਤੋਂ ਬਹੁਤ ਸੰਗਦੀ ਆ, ਇਹ 'ਚ ਕੋਈ ਸੰਗ ਨਹੀਂ ਬਾਈ। ਆਪਦਾ ਪਸ਼ੂ ਰੱਖੋ ਚੰਗੇ, ਵਧੀਆ ਦੁੱਧ ਘਰੇ ਖੁੱਲ੍ਹਾ ਦੁੱਧ ਰੱਖੋ, ਰਿੜਕੋ, ਕ ਆਪਦਾ ਰਿੜਕਿਆ ਪੀਓ, ਡੰਡ ਮਾਰੋ, ਆਪਦੇ ਸਰੀਰ ਨੂੰ ਵੀ ਸਾਂਭੋ ਨਾਲ।
ਖਾਓ ਪੀਓ ਮੌਜ ਕਰੇ ਜਾਓ।
ਇਹਨਾਂ ਦਾ ਤਾਂ ਬਾਹਲਾ ਬਾਹਲਾ ਜ਼ਿਆਦਾ ਮੋਹ, ਇਹਨਾਂ ਦਾ ਤਾਂ ਕੋਈ ਤੋੜ ਨਹੀਂ ਬਾਈ, ਮੁੱਲ ਹੀ ਨਹੀਂ ਕੋਈ ਇਹ ਚੀਜ਼ ਦਾ ਤਾਂ ਬਾਈ।
ਮੈਂ ਕਰਦਾ ਨੂੰ ਉਹ ਲਾ ਕੇ ਕਰ ਪਾਲਕ ਦਾ ਪੱਟਾ ਤੇ ਦੰਦ ਮਾਰ ਉਹ ਪਾਲਕ ਪੱਟਾ ਲੈ ਗੁੜਾ ਲਾ ਗੁੜਾ।
ਉਹ ਤਾਂ ਸਿੱਟਿਆ
ਲਾ ਦੇ ਗੁੜ,
ਉਹ ਮੇਥੀ ਸਬਜ਼ੀ ਕੋਈ ਹੈ ਪੱਟ ਕੇ ਛਿੱਟਿਆ ਉੱਥੇ।
ਉੱਥੇ ਸਿੱਟਿਆ, ਘਰੇ ਲਿਆਉਂਦੇ ਸੁਕਾ ਕੇ ਉਹਨੂੰ ਦਾਲ ਚ ਪਾਉਣ ਵਾਸਤੇ ਰੱਖਦੇ ਗਰਮੀ।
ਗੁੜ ਲਾ ਦੇ। ਆ ਬਾਈ ਗੁੜ, ਆਪਾਂ ਤੇ ਗੁੜ ਲਾਉਣਾ ਹੁਣ।
ਉਹ ਖਾ ਲਾ ਭੈਣ ਦੀ ਭੈਣ ਦੀ
ਭੰਨ ਕੇ ਛੱਡਦੇ ਥੋੜਾ ਥੋੜਾ ਆ ਗਾ।
ਲਾ ਲਾਈ ਇਹਦੇ ਪਾਪਾ
ਕੰਮੀ ਅੰਦਰ ਪੈਸਾ ਨੂੰ
ਕੰਮਣ ਦਾ ਫਿਰ ਉਹਦਾ ਜੀਵ ਜੀ ਉਹਦਾ ਉਹਦੇ ਜੱਟ ਤਾਂ ਨੇ।
ਕੰਮੂ ਦਾ ਹੁਣ ਹੈਗਾ ਅੰਦਰੋਂ ਗਲਤ ਹੋਇਆ।
ਆਹ ਲਾ ਦੇ ਜਾਲੇ ਜੇ ਤੇ
ਇਹਦਾ ਖਸਮ
ਆਹੋ ਫੜ ਲਾ ਇਹਦਾ ਜੇ ਬੜਾ ਫੜ ਕੇ ਉੱਤੋਂ
ਕਰਦਾ ਹੂੰ
ਕਾਲੂ ਦੇ ਨਾਲ ਲਾ ਦੇ, ਆਪੇ ਮੂੰਹ ਮਾਰੀ ਜਾਊਗਾ।
ਲਾ ਦੇ, ਲਾ ਦੇ। ਦੇਖੋ ਬਾਈ ਖਾਂਦਾ ਗੁੜ, ਮਾਰਦਾ ਨਾ ਜੀਭ। ਉਹ ਥੱਲੇ ਡਿੱਗ ਗਿਆ ਥੋੜਾ ਜਿਹਾ, ਉਹ ਡਿੱਗ ਗਿਆ। ਦੇਖੋ ਵੀ ਕਿੰਨਾ ਸੋਹਣਾ ਯਾਰ, ਕਿਆ ਬਾਤਾਂ ਨੇ ਬਾਈ, ਰੱਬ ਦੇ ਯਾਰ ਚੀਜ਼ਾਂ ਬਣਾਈਆਂ ਨੇ ਨਾ। ਇਹਨਾਂ ਚੀਜ਼ਾਂ ਦਾ ਬਾਈ ਸ਼ੌਂਕ ਦਾ ਕੋਈ ਮੁੱਲ ਨਹੀਂ ਕਹਿੰਦੇ, ਇਹਨਾਂ ਨੂੰ ਸਾਂਭੋ ਪੂਰੀ ਚੰਗੀ ਤਰ੍ਹਾਂ, ਨਜ਼ਾਰੇ ਲਓ।
ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ।
ਨਾ ਹੋਲਾ ਜੀ ਪਨ ਕਰੇ
ਗਾਈ ਨੂੰ ਸਿੱਟ ਦੇ, ਗਾਈ ਨੂੰ ਬਸ।
ਫੜ
ਇਹ ਤਾਂ ਬਹੁਤ ਆ ਇੰਨਾ ਤਾਂ, ਥੋੜ੍ਹਾ ਜਿਹਾ ਹੋਰ ਲਾ ਦੇ।
ਜੀਭ ਮਾਰ, ਜਿੰਨੀ ਜੀਭ ਮਾਰੂ ਉਨੀ ਛੇਤੀ ਥਣ ਦੱਬੂਗਾ ਇਹ।
ਨੋ ਰਾਂਝਿਆ।
ਅੰਦਰ ਤਾਂ ਨਿਆਣਾ ਵੀ
ਕਿੰਨਾ ਸੋਹਣਾ ਯਾਰ, ਕਿਆ ਬਾਤ ਹੈ।
ਲਾ ਕੇ ਪਾ ਦਾਂਗੇ।